ਜਿਹੜਾ ਇਨਸਾਨ ਅਪਣੇ ਗੁਰੂ ਤੇ ਭਰੋਸਾ ਰੱਖਦਾ ਨਾ, ਉਹਦੀ ਜ਼ਿੰਦਗੀ 'ਚ ਭਾਵੇਂ ਦੁੱਖ ਜਿੰਨੇ ਮਰਜ਼ੀ ਆ ਜਾਣ, ਤਕਲੀਫਾਂ ਜਿੰਨੀ ਮਰਜ਼ੀ ਆ ਜਾਣ, ਪਰ ਉਹ ਇਨਸਾਨ ਕਦੇ ਵੀ ਟੁੱਟ ਨਹੀਂ ਜੇ ਸਕਦਾ। ਤੁਸੀਂ ਦੇਖ ਲੈਣਾ ਭਾਵੇਂ, ਜਿਹੜੇ ਅਪਣੇ ਗੁਰੂ ਦੇ ਨਾਲ ਜੁੜੇ ਹੁੰਦੇ ਨਾ, ਉਹ ਫਿਰ ਦੁਨੀਆ ਦੀਆਂ ਚੀਜ਼ਾਂ ਤੋਂ ਨਹੀਂ ਡਰਦੇ। ਉਹ ਨਹੀਂ ਡਰਦੇ ਫਿਰ ਕਿ ਦੁਨੀਆ ਸਾਥ ਛੱਡ ਗਈ, ਰਿਸ਼ਤੇਦਾਰ ਸਾਥ ਛੱਡ ਗਏ, ਕਿਉਂਕਿ ਉਹਨਾਂ ਲਈ ਸਭ ਤੋਂ ਵੱਡਾ ਸਾਥ ਅਪਣੇ ਗੁਰੂ ਦਾ ਹੀ ਹੈ। ਤੇ ਮੈਂ ਅੱਖਾਂ ਬੰਦ ਕਰਕੇ ਤੁਹਾਨੂੰ ਸੱਚੀ ਇਹੋ ਹੀ ਗੱਲ ਕਹਿ ਸਕਦਾ ਜੇ ਕਿ ਫਰਕ ਨਹੀਂ ਪੈਂਦਾ ਅੱਜ ਕੀ ਚੱਲਦਾ ਪਿਆ, ਪਰ ਜਿਹੜਾ ਆਉਣ ਵਾਲਾ ਸਮਾਂ ਹੈਗਾ ਨਾ, ਉਹ ਗੁਰੂ ਮਹਾਰਾਜ ਨੇ ਤੁਹਾਡਾ ਸੋਹਣਾ ਹੀ ਲਿਆਉਣਾ ਜੇ, ਕਿਉਂਕਿ ਤੁਹਾਨੂੰ ਭਰੋਸਾ ਬਹੁਤ ਹੈਗਾ। ਤੁਹਾਡੇ ਜੇ ਇਹ ਸਬਰ ਦਾ ਇਮਤਿਹਾਨ ਚੱਲਦਾ ਪਿਆ ਨਾ, ਤੇ ਜਦੋਂ ਇਹ ਇਮਤਿਹਾਨ 'ਚੋਂ ਤੁਸੀਂ ਪਾਸ ਹੋਣਾ, ਤੇ ਮਹਾਰਾਜ ਨੇ ਬੜੇ ਸੁੱਖ ਬਖਸ਼ਣੇ ਜੇ, ਬੜੇ ਭਾਗ ਲਾਣੇ ਜੇ, ਜਿਹੜੇ ਤੁਸੀਂ ਕਦੇ ਸੋਚੇ ਵੀ ਨਹੀਂ ਹੋਣਗੇ। ਸੋ ਕਦੇ ਵੀ ਹੌਸਲਾ ਨਹੀਂ ਛੱਡਣਾ ਅਪਣਾ, ਹਾਰ ਨਹੀਂ ਮੰਨਣੀ। ਜਦੋਂ ਤੱਕ ਸਾਹ ਚੱਲਦੇ ਪਏ ਨਾ, ਕਦੇ ਵੀ ਕੁਛ ਵੀ ਹੋ ਸਕਦਾ ਜੇ, ਗੁਰੂ ਲਈ ਕੁਛ ਨਾਮੁਮਕਿਨ ਨਹੀਂ ਹੈਗਾ। ਜਿਹੜੀਆਂ ਚੀਜ਼ਾਂ ਦੁਨੀਆ ਨੂੰ 15-20 ਸਾਲ ਬਾਅਦ ਮਿਲਣੀਆਂ ਹੋਣਗੀਆਂ ਨਾ, ਜੇ ਮਾਲਕ ਦੀ ਕਿਰਪਾ ਤੁਹਾਡੇ ਤੇ ਹੋ ਗਈ, ਤੁਹਾਨੂੰ ਪਲ ਦੇ ਵਿੱਚ ਮਿਲ ਜਾਣਗੀਆਂ। ਇੱਕ ਸੈਕਿੰਡ ਦੇ ਅੰਦਰ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਇਹ ਭਰੋਸੇ ਨੇ ਤਾਂ ਬੜੇ ਵੱਡੇ ਵੱਡੇ ਚਮਤਕਾਰ ਕਰਾਏ ਐ। ਗੁਰੂ ਦੇ ਪਿਆਰਿਆਂ ਲਈ ਤਾਂ ਕਿਸਮਤ ਨੂੰ ਵੀ ਬਦਲਣਾ ਪੈ ਜਾਂਦਾ ਜੇ, ਮੁਕੱਦਰ ਵੀ ਬਦਲ ਜਾਂਦੇ ਇੱਥੇ। ਜਦੋਂ ਤੁਹਾਡਾ ਦਿਲ ਸਿਰਫ ਅਪਣੇ ਮਾਲਕ ਪਾਸੇ ਲੱਗਾ ਰਹਿੰਦਾ ਨਾ 24 ਘੰਟੇ, ਤੇ ਫਿਰ ਆਹ ਦੁੱਖਾਂ ਤਕਲੀਫਾਂ ਦੀ ਪਰਵਾਹ ਨਾ ਕਰਿਆ ਕਰੋ। ਉਸ ਮਾਲਕ ਨੇ ਜੋ ਤੁਹਾਡੇ ਲਈ ਸੋਚਿਆ ਆ, ਉਹ ਤੁਹਾਡੇ ਤੱਕ ਅਪਣੇ ਆਪ ਹੀ ਪਹੁੰਚ ਜਾਣਾ, ਤੁਹਾਨੂੰ ਭੱਜਣ ਦੀ ਲੋੜ ਨਹੀਂ ਪੈਣੀ। ਸਾਰੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ ਵਿੱਚ ਮਾਲਕ ਨੇ ਲੈ ਕੇ ਹੀ ਆਣੀਆਂ ਜੇ, ਗਰੰਟੀ ਹੈਗੀ ਹੈ। ਸੁੱਖ ਤੁਹਾਡੀ ਜ਼ਿੰਦਗੀ 'ਚ ਆਣੇ ਹੀ ਆਣੇ ਆ, ਖੁਸ਼ੀਆਂ ਤੁਹਾਡੀ ਜ਼ਿੰਦਗੀ 'ਚ ਆਣੀਆਂ ਹੀ ਆਣੀਆਂ। ਤੇ ਜੋ ਤੁਸੀਂ ਸੋਚਿਆ ਆ, ਉਹਦੇ ਨਾਲੋਂ ਲੱਖ ਗੁਣਾ ਵੱਧ ਤੁਹਾਨੂੰ ਮਾਲਕ ਨੇ ਦੇਣਾ ਹੀ ਦੇਣਾ। ਸਭ ਚੰਗਾ ਹੋਏਗਾ ਜੀ, ਫਿਕਰ ਨਾ ਕਰਿਆ ਕਰੋ। ਹਰੇਕ ਚੀਜ਼ ਦਾ ਸਮਾਂ ਤੈਅ ਜੇ ਤੇ ਮਾਲਕ ਦੀ ਪਲੈਨਿੰਗ ਤੁਹਾਡੇ ਲਈ ਕੋਈ ਮਾੜੀ ਨਹੀਂ ਹੈਗੀ। ਬਹੁਤ ਸੋਹਣੀ ਪਲੈਨਿੰਗ ਕੀਤੀ ਹੋਈ ਤੁਹਾਡੇ ਲਈ ਉਹਨੇ। ਬਸ ਵਿਸ਼ਵਾਸ ਹਮੇਸ਼ਾ ਦੀ ਤਰ੍ਹਾਂ ਪੱਕਾ ਰੱਖੋ, ਸਬਰ ਨੂੰ ਕਦੇ ਨਹੀਂ ਛੱਡਣਾ।